Chilli Paneer ready, ਆ ਜਾਓ ਵੀ ਛਕੀਏ। ਖਾਣ ਨੂੰ ਬਣਾ ਲਓ ਕੁਛ।
ਨਾ, ਗੋਹਾ ਖਾ ਲਾ, ਉੱਥੇ ਬਾਹਰ ਦੇ ਘਰੇ ਪਿਆ ਹੋਣਾ।
ਹਮ, ਡੈਡੀ ਸੌ ਰੁਪਿਆ ਦੇ, ਉਹਨੇ ਮਿੰਟ ਹੀ ਦੇ ਦੇਣਾ।
ਡੈਡ ਨੇ। ਹਾਂ।
ਡੈਡੀ ਤੇ ਫਿਰ ਡੈਡੀ ਹੁੰਦਾ ਆਲਾ ਬਾਹਲੀ ਸੂਮ ਆ।
ਇਹ ਨਹੀਂ ਤੇਰੇ ਵਾਲ ਨੇ ਇਹ ਟੁੱਟਦੇ।
ਪਤਾ ਨਹੀਂ ਯਾਰ ਕਾਹਤੋਂ ਝਾੜਦੇ ਆ ਮੇਰੇ ਵਾਲ। ਤੇਲ ਹੀ ਨਹੀਂ ਲਾਉਂਦੀ, ਨਾ ਮੰਮੀ ਲਾਉਂਦੀ ਆ, ਨਾ ਸੁਮਨ ਲਾਉਂਦੀ ਆ। ਕਹਿ
ਮੰਮੀ ਦੇ ਗਾਲੇ ਕਰੇ ਬੈਠਾ, ਮਾਰ ਕੇ ਤੇ ਫੇਰ ਪੁੱਠਾ ਕਰ ਦੂੰ।
ਉਹ ਲਿਆ ਯਾਰ, ਸਾਰੀ ਦਿਹਾੜੀ ਪਈਆਂ ਹੀ ਰਹਿੰਦੀਆਂ ਦੋ ਜਣੀਆਂ, ਉਧਰੋਂ ਉਹ ਪਈ ਰਹਿੰਦੀ ਆ, ਇਧਰੋਂ ਤੂੰ ਪਈ ਰਿਹਾ ਘਰ।
ਬੈਠੀ ਆ।
ਭੁੱਖ ਲੱਗੀ ਵੀ ਆ, ਤਿੰਨ ਵੱਜ ਗਏ, ਖਾਣ ਨੂੰ ਬਣਾ ਲਓ ਕੁਛ।
ਨਾ, ਗੋਹਾ ਖਾ ਲਾ, ਉੱਥੇ ਬਾਹਰ ਦੇ ਘਰੇ ਪਿਆ ਹੋਣਾ।
ਹਮ, ਤੈਨੂੰ ਨੀ ਭੁੱਖ ਲੱਗੀ?
ਨਾ, ਮੈਨੂੰ ਨਹੀਂ ਲੱਗਦੀ।
ਹੁਣ ਤਾਂ ਰੋਟੀ ਖਾਧੀ।
ਤੂੰ ਤਾਂ ਲੈ ਬਹੁ ਬਣਾਉਣ ਦੀ ਮਾਰੀ ਕਹਿਣ ਲੱਗ ਕਹਿੰਦੀ ਆ, ਹੁਣ ਤੇ ਰੋਟੀ ਖਾਧੀ।
ਆਹੋ।
ਕੀ ਆ ਉਹ? ਦੇ ਲੈ ਪੈਸੇ ਦੇ ਦੇ।
ਹੈ ਨਹੀਂ ਗੇ ਮੇਰੇ ਕੋਲ ਪੈਸੇ।
ਦੇ ਦੇ ਪੈਸੇ ਦੇ ਦੇ ਨਾ ਬਣਾਈਏ ਸਾਹਮਣੇ ਕੁਛ।
ਮੇਰੇ ਕੋਲ ਹੈ ਨਹੀਂ ਪੈਸੇ। ਨਾ, ਅਸੀਂ ਨਹੀਂ ਬਣਾਉਣਾ।
ਕੀ
ਹੈਂ?
ਆ ਉਹੀ ਆਰਟੀਕਲ ਆ ਨਾ ਜਿਹੜਾ ਆਪਾਂ ਉਦੋਂ ਦੇਖਿਆ ਸੀ ਘੁਮਾਰ ਮੰਡੀ।
ਨਾ ਬਸ ਇਹ ਸਾਰੀ ਦਿਹਾੜੀ ਫੋਨ, ਇਹਦਾ ਤਾਂ ਫੋਨ ਫੜ ਕੇ ਰੱਖਣਾ ਪੈਣਾ।
ਨਹੀਂ, Amazon ਤੇ ਪਿਆ ਸਤਾਈ ਸੌ ਦਾ ਸਾਰਾ।
ਕੋਈ ਗੱਲ ਨਹੀਂ, ਇਹਦਾ ਪਿਆਰਿਆਂ ਦੇ ਸਾਡੇ ਅਸੀਂ ਨਹੀਂ ਲੈ ਕੇ ਆਉਣਾ।
ਆ ਸੇਮ ਆਰਟੀਕਲ ਹੈ ਇਹਦਾ।
ਕਿੱਥੇ ਰੱਖਣੇ ਆ?
ਕੀ ਲੱਗ ਗਿਆ?
ਉਹ ਐਵੇਂ ਉਹ ਦੇਖਦੀ ਰਹਿੰਦੀ ਆ ਸਾਰੀ ਦਿਹਾੜੀ ਫੋਨ ਜਿਹੀ।
ਆਹ ਆਪਾਂ ਇੱਥੇ ਰੱਖਣ ਨੂੰ ਦੀਵਾਲੀ ਦੇ ਫੁੱਲ ਫੁੱਲ ਲੈ ਕੇ ਆਉਣੇ ਆ, ਉਹ ਦੇਖਦੀ ਸੀ ਮੈਂ ਕੋਈ।
ਲੈ ਬੂਟੇ ਲਿਆਓ ਅਸਲੀ ਉਹੀ ਸਤਾਈ ਸੌ ਦੇ।
ਉਹ ਵੀ ਲਿਆਉਣੇ ਆ, ਉਹ ਵੀ ਲਿਆਉਣੇ ਆ।
ਕਿੰਨੇ ਬੂਟੇ ਆ ਜਾਣੇ ਸਤਾਈ ਸੌ ਦੇ?
ਹਾਂ, ਹੋਰ ਕੀ ਕਹਿੰਦੀ ਹੈ?
ਉਹ ਕਹਿੰਦੀ ਨਕਲੀ ਫੁੱਲ ਲੈ ਕੇ ਆਉਣੇ ਆ।
ਕਿਹੜੇ ਨਕਲੀ?
ਨਹੀਂ, ਉਹ ਤਾਂ ਡਿਕੋਰ ਦੀ ਆਈਟਮ ਆ ਉਹ।
ਨਾ।
ਹਾਂ ਲੈ ਦੇਖ ਲੈ, ਕਹਿੰਦੇ ਨਕਲੀ ਫੁੱਲ ਲਿਆਉਣੇ ਆ।
ਐ
ਨੋ ਨਾ।
ਉਹਦਾ ਕੀ ਫਾਇਦਾ ਵਾ?
ਐ ਤੁਹਾਨੂੰ ਚੱਕਦਾ ਜਾਣ ਕੇ ਬਹੁਤ ਖਰਾਬ ਆ।
ਆ ਇੱਥੇ ਲਿਆ ਕੇ ਰੱਖ ਦੂ ਨਕਲੀ ਫੁੱਲ ਆ ਟੇਬਲ ਤੇ, ਖੇਡੀ ਜਾਈ ਉਹਨਾਂ ਨਾਲ।
ਨਕਲੀ ਉਹ ਤਾਂ ਮੈਂ ਲਿਆਉਂਗੀ, ਇੱਕ ਫੁੱਲ ਲਿਆਉਂਗੀ।
ਉਹ ਤੂੰ ਦਸਾਂ ਵੀਹਾਂ ਦਾ ਲਿਆਉਣਾ, ਦੇਖ ਲੈ, ਇਹ ਕਿਹੜੀ ਸਤਾਈ ਸੌ ਦਾ।
ਹਾਂ, ਨਾ, ਮੈਂ ਤਾਂ ਦਸਾਂ ਦਾ ਨਾ ਵੀਹਾਂ ਦਾ ਬਸ।
ਉਹ ਗੁਲਾਬੀ ਉਹ ਤਾਂ ਮੈਂ ਜਿਹੜੇ ਮੈਂ ਟਾਹਲੀ ਸਾਹਿਬ ਪਏ ਹੁੰਦੇ ਆ।
ਆਹੋ। ਹੂੰ ਹੂੰ।
ਆਹੋ ਲੈ, ਇਹਨੂੰ ਕੀ ਪਤਾ ਯਾਰ, ਇਹ ਅੱਜ ਦੀਆਂ ਜਵਾਕੜੀਆਂ ਨੂੰ ਕੀ ਪਤਾ।
ਕੁੜੀਆਂ ਤੇ ਗਈ ਉੱਥੋਂ।
ਨਹੀਂ, ਉਹ ਪਤਾ ਕੀ ਸੀ, ਜਿਹੜੀ ਸਟੀ- ਉਹ ਨਹੀਂ ਹੁੰਦੀ ਆਹ ਕਿਹੜੀ ਉਹਨੇ ਕਿਹਾ ਸੀ, ਇੱਕ ਤਾਂ ਪਿੱਤਲ ਹੁੰਦਾ, ਇੱਕ ਹੋਰ ਮਟੀਰੀਅਲ, ਉਹਦੇ ਬਣੇ ਹੋਏ ਸੀ ਕੱਚ ਦੇ ਬੇਸ ਬਹੁਤ ਸੋਹਣੇ।
ਵੀਹਾਂ ਰੁਪਈਆਂ ਦਾ ਹੁੰਦਾ।
ਓਏ ਐਵੇਂ ਮਾਰੀ ਜਾਂਦੇ ਆ, ਨਿਰਾ ਖਰਚੇ ਦਾ ਘਰ ਆ।
ਹੂੰ, ਉਹ ਘਰ ਪਹਿਲਾਂ ਸਮਾਨ ਉਹ ਚ ਕੱਢੋ।
ਹਾਂ
ਉਹ ਵੀ ਆਪਾਂ ਗਮਲੇ ਸਾਰੇ ਅੰਦਰ ਬਸ ਪਕਾ ਦਿੱਲੀ ਜਾਇਓ, ਫਿਰ ਉਹ ਰੰਗ ਕਰਨੇ ਆ ਆਪਾਂ ਸਾਰੇ।
ਨਾ, ਹਜੇ ਉਹ ਬਾੜੀ ਬਣਾਈ ਆ, ਇਹ ਤਾਂ ਬਹੁਤ।
ਦੇ ਲੋ, ਮੈਨੂੰ ਕਹਿੰਦਾ ਤੇਰੇ ਆਉਂਦੀ ਨੂੰ ਬਣਾਈ ਪਈ ਹੋਊ ਬਾੜੀ, ਕੁਛ ਨਹੀਂ, ਉਵੇਂ ਹੀ ਪਈ ਆ ਬਾੜੀ।
ਨਾ, ਬੀਜ ਦਿਓ, ਬੜੀ ਬਣਾਈ ਪਈ ਹੈ, ਬੀਜ ਦਿਓ।
ਆਹੋ, ਤੁਹਾਨੂੰ ਤੁਹਾਡੇ ਦਾ ਕੰਮ ਜ਼ਰੂਰੀ ਆ। ਜਦੋਂ ਮੈਂ ਕਹਿੰਦਾ ਵੀਹ ਰੁਪਏ ਪੰਜਾਹ ਰੁਪਏ ਦੇ ਦੇ, ਉਹਦੀ ਕੀ ਕਰਨੀ ਹੈ ਜਦੋਂ ਤੈਨੂੰ ਤਾਂ ਹਲਕ ਬਾ ਛੁੱਟਿਆ ਰਹਿੰਦਾ।
ਆ ਆਪਦੇ ਖਰਚੋ।
ਆਹੋ ਫਿਰ।
ਮੈਂ ਤੁਹਾਡਾ ਤਿੰਨਾਂ ਜਣਿਆਂ ਦਾ ਸੋਚਦਾ, ਮੰਗ ਚੱਲ ਮੂਹਰੇ ਹੋ ਕੇ ਮੈਂ ਮੰਗਦਾ।
ਹੂੰ।
ਉਹ ਗੁੱਡਾ ਖਰਾ ਤੇ ਆ
ਆਹੋ ਫਿਰ ਤੁਹਾਨੂੰ ਵੀ ਖਵਾਉਂਗਾ ਹੀ।
ਹੈ ਤਾਂ ਹੈਗੇ ਆਪਦੇ ਕੋਲ।
ਨਾ, ਆਪ ਨਹੀਂ ਖਾਂਦੇ।
ਨਹੀਂ, ਮੇਰੇ ਕੋਲ ਨਹੀਂ ਹੈਗੇ, ਅੱਜ ਮੰਮੀ ਤੋਂ ਲੈ ਲਿਆ।
ਹੂੰ।
ਦੇ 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 ਦੇ
ਹੈ ਨਹੀਂ ਗਾ ਮੇਰੇ ਕੋਲ, ਹੈ ਨਹੀਂ ਗਾ, ਮੈਂ ਤਾਂ ਸਬਜ਼ੀ ਲੈ ਲਈ।
ਦੇ ਦੇ, ਮੈਂ ਫਿਰ ਪੇਟੀਐਮ ਕਰਿਆ ਹੋਇਆ ਨਾ ਕਹੇ।
ਨਾ ਨਾ, ਕਰਿਆ ਉੱਥੇ ਏਟੀਐਮ ਕਰਿਆ ਭੱਜਾ।
ਦੇ ਦੇ, ਆਏ ਮੰਗਣ ਚ ਸਵਾਦ ਜਿਹਾ ਆਉਂਦਾ।
ਨਾ ਨਾ, ਮੇਰੇ ਗੱਲਾਂ ਕਿ ਪੱਟੀ ਜਾਂਦਾ। ਹਾਂ।
ਚੱਲ ਉੱਠ, ਮੇਰੇ ਕੋਲ ਖੁੱਲੇ ਰੁਪਈਏ ਨਹੀਂ। ਉਹ ਬਾਅਦ ਚੋਂ ਬੈ ਕਹਿਣ ਲੱਗ ਗਏ ਨੇ ਐਂਟਰੀਆਂ ਨਹੀਂ ਪਾਉਣੀਆਂ ਸੀ ਵੀਹਾਂ ਚਾਲੀਆਂ ਵਾਲੀ।
ਕੁਛ ਨਹੀਂ ਹੁੰਦਾ ਇਹ।
ਉਹ ਸੱਚੀ ਪਾਉਂਦੇ ਨਹੀਂ, ਖੁੱਲੇ ਰੁਪਈਏ ਦੇ ਦੇ ਦਿਓ ਯਾਰ ਜੇ ਦੇਣੇ ਆ, ਭੁੱਖ ਲੱਗੀ ਪਈ ਆ, ਜਾਣਾ।
ਲੱਗੀ ਰਹੇ ਭੁੱਖ।
ਸਾਢੇ ਤਿੰਨ ਹੋ ਗਏ, ਉਹਨਾਂ ਨੇ ਪੰਜ ਵਜੇ ਨੂੰ ਤਾਂ ਦਿੱਲੀ ਨੂੰ ਖਿੱਚ ਦੇਣੀ ਆ ਗੱਡੀ।
ਚੱਲ ਕਹਿ ਕੇ ਤੇ ਜਾ ਪਾ ਜਾਂ ਤੇ ਰਾਤ ਖਾ ਲਓ ਜਾ ਕੇ
ਪੰਜਾਹ ਰੁਪਏ, ਪੰਜਾਹ ਰੁਪਏ ਨਾਲ ਭੁੱਖ ਮਿਟ ਜੂ।
ਹਾਂ,
ਢਾਬੇ ਤੇ, ਢਾਬੇ ਤੇ ਖਾ ਲਓ ਜਾ ਕੇ ਜਾਂ ਭੱਜੋ।
ਆ ਉੱਥੇ
ਕਿਉਂ ਢਾਬੇ ਤੇ ਖਾ ਲਿਓ? ਢਾਬਾ ਨਹੀਂ ਆਉਣਾ, ਅਸੀਂ ਤਾਂ ਇੱਧਰ ਦੀ ਜਾਣਾ ਵਾ ਸੰਗਰੂਰ ਕੰਨੀ ਦੀ।
ਬਥੇਰਾ।
ਕਿਉਂ ਮੰਨਤ ਦੇ ਢਾਬੇ ਦੋ ਆਉਂਦੇ ਦਿੱਲੀ ਆਉਂਦੇ ਨੇ
ਹਮ, ਇੱਧਰ ਵੀ ਆਉਂਦਾ।
ਉਹ ਇੱਧਰ ਨਹੀਂ ਜਾਣਾ, ਪਾਤੜਾਂ ਚ ਦੀ ਭਾਰਤਮਾਲਾ ਯੋਜਨਾ ਵਾਲੇ ਰੋਡ ਤੇ
ਹਮ, ਬਥੇਰੇ
ਕਿ ਉਧਰ ਢਾਬੇ ਨਹੀਂ?
ਉਧਰ
ਪਾਥਾ ਇੱਧਰ ਵੀ ਹੈਗਾ ਹੀ ਆ, ਆਪਾਂ ਖਾਧਾ ਸੀ ਉਦੋਂ।
ਨਹੀਂ ਦੇਣੇ।
ਨਹੀਂ
ਨਹੀਂ ਮਾਮਾ, ਜਿਹੜੇ ਜਿਹੜੇ ਰਸਤੇ ਤੋਂ ਤੁਸੀਂ ਤਾਂ ਦਿੱਲੀੋਂ ਦੂਜੇ ਰਾਹ ਆਏ ਸੀ ਹਨਾ?
ਜੱਟ ਆਪਦੇ ਲਿਆਊਗਾ ਚੱਕ ਕੇ। ਕੋਈ ਗੱਲ ਨਹੀਂ, ਤੂੰ ਵੀ ਬੇਦਰਦ, ਕੋਈ
ਹੁਣ ਲੋਕ ਮੇਰੇ
ਕੀ ਹੈਗਾ ਵਾ।
ਗੱਲ ਨਹੀਂ, ਲੈ ਮੰਮੀ ਕੰਨੀ ਦੀ, ਤੁਸੀਂ ਰਹੋ ਇੱਕੋ ਜਿਹੀਆਂ, ਕੋਈ ਗੱਲ ਨਹੀਂ।
ਕੋਲ ਕੈਸ਼ ਹੈ ਨਹੀਂਗਾ।
ਜੱਟ ਆਪਦੇ ਪੈਸੇ ਕੱਢੂ।
ਹੁਣ ਨਾ ਕੋਲ ਚਾਰ ਤੋਂ ਭਗਵੰਤ ਮਾਨ ਤੂੰ ਦਿੱਲੀ ਤੋਂ ਤਾਂ ਚਾਰ ਘੰਟੇ
ਜੱਟ ਕੋਲੇ ਪੈਸੇ ਐ, ਪੈਸੇ ਐ। ਜੱਟ ਕੱਢ ਲੈਂਦਾ, ਜੱਟ ਚੱਕ ਲੈਂਦਾ। ਇਹ ਰਹੇ ਪੰਜਾਹ ਰੁਪਏ। ਨਹੀਂ ਦੇਣੇ ਤੁਸੀਂ ਨਾ ਦੋ ਓਏ, ਨਹੀਂ ਦੇਣੇ ਨਾ ਦੇ ਬੁੜੀਏ। ਪੰਜਾਹ ਰੁਪਏ ਜੱਟ ਦੇ ਕੋਲ ਐ,
ਤੁਹਾਡੇ ਆ।
ਜੱਟ ਰਾਜਾ ਹੈ।
ਜਾ ਭੱਜ ਲੈ ਜਾ, ਦਫਾ ਹੋ ਜਾ ਕੇ ਮੇਰੇ ਕੋਲ। ਹਾਂ
ਹੁਣ ਨਾ ਦੇ, ਨਾ ਦੇ ਤੂੰ, ਨਾ ਦੇ ਤੂੰ, ਤੂੰ
ਨਾ ਜੇ ਦਫਾ ਹੋ ਲੈ।
ਹਾਏ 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 ਮੰਜਾ ਟੇਕੂ ਨਾ ਤੇ ਡੈ
ਨਾ ਦੇ, ਨਾ ਦੇ ਤੂੰ, ਨਾ ਦੇ।
ਰਾਮ ਜਾ ਕੇ ਫਾਂਸੀ ਟੁੱਟ ਜੂ।
ਉਹ ਬਾਹਰ ਆ ਕੋਈ, ਬਾਹਰ ਆ ਕੋਈ, ਉਹ ਡੈਡ ਆ ਗਏ, ਡੈਡ ਆ ਗਏ।
ਲੈ ਵੀ ਪਨੀਰ ਦਾ ਗਾਹਕ ਆ ਗਿਆ, ਉਹ ਤਾਂ ਸੌ ਰੁਪਿਆ ਹੁਣ ਕਹਿੰਦਾ ਉਹਨੂੰ, ਉਹਨੂੰ ਹੁਣ ਕਹਿੰਦਾ ਡੈਡੀ ਸੌ
ਚੱਲ ਆ ਗਿਆ ਬਾਪ।
ਡੈਡ ਨੇ ਹਾਂ
ਰੁਪਿਆ ਦੇ, ਉਹਨੇ ਮਿੰਟ ਹੀ ਦੇ ਦੇਣਾ। ਡੈਡੀ ਤੇ ਫਿਰ ਡੈਡੀ ਹੁੰਦਾ ਆਲਾ ਬਾਹਲੀ ਸੂਮ ਆ।
ਸੂਮ ਬਣ ਕੇ ਘਰ ਜੁੜਦੇ ਆ।
ਹਮ, ਦੇਖ
ਅੱਛਾ, ਤੂੰ ਤਾਂ ਸਤਾਈ ਸੌ ਦਾ ਪੋਟ ਕਹੀ ਜਾਨੀ ਆ।
ਉਹ ਹੋਰ ਜੀ ਹੋ ਗਿਆ।
ਨਹੀਂ ਦੱਸੀ, ਤੂੰ ਤਾਂ ਸਤਾਈ ਸੌ ਦਾ ਪੋਟ ਕਹੀ ਜਾਨੀ ਆ।
ਉਹ ਤਾਂ ਲੈ ਕੇ ਆਉਣਾ, ਮੈਂ ਉੱਥੇ ਰੱਖਿਆ ਸੀ ਸਾਰਾ
ਆ ਪਤਾ ਹੀ ਆ ਮੈਨੂੰ। ਉਹਨੂੰ ਮੈਂ ਮੰਗਦਾ ਡੈਡੀ ਮੈਨੂੰ ਮੈਨੂੰ ਸੌ ਰੁਪਿਆ ਦੇ, ਉਹਨੂੰ ਨਹੀਂ ਦੇ ਦੇਣਾ।
ਹੁਣ ਚਾਹ ਦੇ ਟਾਈਮ ਤੇ ਆ ਗਿਆ ਪੂਰੇ, ਉਹਨੇ ਕਹਿਣਾ ਚਾਹ ਨਹੀਂ ਬਣਾਈ।
ਚਾਹ ਨਹੀਂ, ਉਹਨੂੰ ਕਹਿਣਾ ਦੇਖੀ, ਜਦੋਂ ਉਹਨੇ ਕਹਿੰਦਾ ਨਾ ਪਨੀਰ, ਉਹਨੇ ਕਹਿਣਾ ਚਾਹ ਚੂ
ਬਣਾ ਜਾ।
ਪਨੀਰ ਨੂੰ ਪਤਾ ਪਿਆ
ਸਾ, ਉਹ ਸਾਰਾ ਕੁਝ ਭੁੱਲ ਜਾਣਾ ਜਦੋਂ ਉਹਨੂੰ ਕਹਿੰਦਾ ਪਨੀਰ ਦਾ ਬਣਾਉਣਾ ਕੁਛ।
ਨਾ, ਪਨੀਰ ਨੂੰ ਪਤਾ ਵੀ ਪਿਆ
ਆਓ ਪਿਆ ਤਾਂ ਹੈਗਾ, ਮੰਗਣਾ ਕੋਈ ਨਾ। ਸੂਮੇ ਸੂਮਰ ਸੂਮੇ ਸੂਮੇ
ਨਾ ਨਾ ਥੋੜਾ ਮਾਰਨਾ ਮੈਂ ਸੂਮਾ ਦਾ ਜੇ ਸੂ ਬਣਾਉਂਦੇ ਤਾਂ ਮੈਂ ਨਹੀਂ ਬਣਦਾ ਸੀ ਤੇਰਾ।
ਜਿਹੜਾ ਤੁਸੀਂ ਸ਼ੀਸ਼ਾ ਕਹਿੰਦੇ ਹੋ ਨਾ ਹੁਣ ਉੱਥੇ
ਲੈ ਚੱਕ ਆ ਆ ਡਾਊ ਮੈਲ ਤੇਰਾ, ਦੇਖੀ ਚੱਲ। ਡੈਡੀ ਕਿਵੇਂ ਆ?
ਹੂੰ।
ਡੈਡੀ ਸੌ ਰੁਪਿਆ ਦੇਈ ਯਾਰ। ਕਿਉਂ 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 ਕੀ ਕਿਹਾ ਸੀ, ਕੀ ਕਿਹਾ ਸੀ ਤੈਨੂੰ ਵੀ ਉਹਨਾਂ ਦਾ ਮੈਂਟੀ ਦੇ ਦੇਣਾ?
ਆ ਹੈ ਨਹੀਂ ਗਾ, ਤਾਂ ਹੈ ਨਹੀਂ ਗਾ ਪੈਸੇ, ਹੈ ਨਹੀਂ ਮੁਕਾਏ ਕਿੱਥੋਂ ਆਈ ਆ?
ਕਿਉਂ ਹੈ ਨਹੀਂ? ਹੈਗੇ ਆ, ਹੈਗੇ ਆ, ਲੈ ਹੈਗੇ ਆ,
ਕਦੋਂ ਆ ਅਰ ਮਾਰ
ਆ ਚਲਾ ਦਾ ਏਸੀ।
ਹੈਗੇ ਆ।
ਪੈਨਸ਼ਨ ਤਾਂ ਜੀ ਆਈ ਨਹੀਂ
ਕਿਉਂ ਨਹੀਂ
ਹੋ ਗਿਆ ਹਾਂ।
ਪੈਸੇ ਕਿੱਥੇ ਮੈਂ ਕਿੱਥੋਂ ਆ ਗਏ ਮੇਰੇ ਕੋਲ?
ਹੈਗੇ ਆ ਵੀ ਡੈਡੀ ਕੋਲੇ ਉਹਨੇ ਜਵਾਬ ਹੀ ਨਹੀਂ ਦਿੱਤਾ, ਚਾਹੇ ਨਾ ਹੋਣ ਸਾਡੇ ਕੋਲੇ।
ਨਾ ਲਾ ਕਹਿ ਪੈਨਸ਼ਨ ਨਹੀਂ ਮਿਲੀ ਹਜੇ, ਪੈਸੇ ਹੈ ਨਹੀਂ ਗੇ।
ਹਾਂ ਸਹੀ ਗੱਲ ਹੈ, ਇਹ ਤਾਂ ਹੌਸਲਾ ਨਾ ਮਿਲੀ ਹੋਵੇ, ਨਾ ਮਿਲੀ ਹੋਵੇ।
ਇਹਦੀ ਜੀਭ ਮੁੱਤਦੀ ਹੈ ਖਾਣ ਤੇ।
ਹੂੰ
ਚੱਲ ਕੋਈ ਨਾ।
ਆਹੋ ਕੋਈ ਨਾ ਮਜਬੂਰੀ ਕੀ ਹੋਇਆ ਨਾ ਖਾਣਾ ਡੈਡੀ ਨੇ ਵੀ
ਹਾਂ, ਡੈਡੀ ਨੇ ਤਾਂ ਆਪ ਖਾਣਾ, ਡੈਡੀ ਨੂੰ ਵੀ ਭੁੱਖ ਲੱਗੀ ਆ ਨਾ ਡੈਡੀ।
ਨਾ ਖਾਣਾ ਮਾਰਦਾ
ਹਾਂ ਹਾਂ, ਡੈਡੀ ਦਊਗਾ ਪੈਸੇ।
ਹੁਣ ਕੀ ਹੋ ਗਿਆ? ਕਮਣ ਥੋੜੀ ਪਾਣੀ ਪੀ।
ਹਾਂਜੀ ਹਾਂਜੀ ਮੈਂ ਲਾ ਆਏ ਸੀ।
ਲੈ ਮੈਂ ਕਿਤੇ ਪੈਸੇ ਦਊਂ ਤਾਂ ਫੋਨ ਕੱਢ ਲਿਆ। ਡੈਡੀ ਦੇਈ ਯਾਰ ਪੈਸੇ ਯਾਰ ਸੌ ਰੁਪਈਆ।
ਲੈ,
ਹੈ ਨਹੀਂ ਕਹਿਣ ਨਹੀਂ ਗਏ।
ਤੇਰੇ ਕੋਲ ਨਹੀਂ ਆ ਫਿਰ ਤੂੰ
ਹਾਂ
ਉਹ ਲੈ ਕੇ ਪੰਜਾਹ ਰੁਪਈਏ।
ਕੋਈ ਨਾ ਫਿਰ।
ਨਹੀਂ ਨਹੀਂ ਅਸੀਂ ਨੀ ਦੇਣਾ। ਆਹੋ,
ਹਾਏ
ਤੂੰ ਤਾਂ ਐਵੇਂ ਮੇਰੀ ਬੇਇੱਜ਼ਤੀ ਕਰੀ ਜਾਨਾ ਆ।
ਚੱਕ ਲੈ, ਗੱਲ ਆ ਕੀ ਐਂ ਤਾਂ ਪੰਜ ਸੌ ਵੀ ਲੈ ਲੂੰ ਮੈਂ।
ਹਮ, ਵਾਲਾ ਹਜ਼ਾਰ
ਹਾਂ ਆਓ ਦੇ ਚੱਕ ਜੇ ਦੇਖੋ ਗੋਲਾ ਕਿਉਂ ਤੈਨੂੰ ਤੈਨੂੰ ਕਰ ਦਵਾਂ ਮੈਂ?
ਲੈ ਫੜਾ ਫੜਾ ਤਾਂ ਸਹੀ, ਦੇਖਾਂ ਨਕਲੀ ਨਾ ਹੋਵੇ।
ਨਾ ਨਕਲੀ ਨੂੰ ਡੈਡੀ ਨੋਟ ਸਾ ਪਤਾ ਭਾਵੇਂ ਨਕਲੀ ਨਾ ਹੋਵੇ।
ਆਹੋ, ਕਿਆ ਫੜਾ ਉਹਦੇ, ਦੇਖਾਂ ਭਲਾ ਨਕਲੀ ਨਾ ਹੋਵੇ।
ਨਹੀਂ ਨਹੀਂ ਅਸਲੀ ਆ।
ਨਹੀਂ ਦੇਖਾਂ, ਦੇਖਾ
ਨਹੀਂ ਨਹੀਂ ਤੂੰ ਪੈ ਪੈ ਜਾ ਪੈ ਜਾ ਤੂੰ। ਅਸੀਂ ਤਾਂ ਕਰੀ ਕੀ ਲੈ ਕੇ ਆਉਣਾ ਸੀ?
ਇਹ ਤਾਂ ਨਕਲੀ ਆ, ਨਕਲੀ ਆ,
ਸ਼ਿਮਲਾ ਮਿਰਚ ਆ ਗਈ ਹੈ
ਸ਼ਿਮਲਾ ਮਿਰਚਾਂ।
ਜਾਲੀ ਨੋਟ ਆ।
ਚੱਲ ਪਨੀਰ ਡੈਡੀ ਬਣਾਉਣੇ ਅੱਜ ਆਪਾਂ, Chilli Paneer ਬਣਾਵਾਂਗੇ ਅੱਜ।
ਬਣਾਉਣਾ।
ਤੈਨੂੰ ਨਹੀਂ ਦੇਣਾ ਜਮਾਂ ਹੀ।
ਨਾ ਦੇ, ਮੈਂ ਤਾਂ ਖਾਣਾ ਹੀ ਨਹੀਂ, ਮੈਂ ਤਾਂ ਹੁਣੀ ਝਾਕਦੀ ਵੀ ਨਹੀਂ। ਇਹ ਨਕਲੀ ਆ,
ਨਕਲੀ ਉਹੀ ਲੈ, ਉਹੀ ਡੈਡੀ ਦਾ ਡੈਡੀ ਨਕਲੀ ਆ ਇਹ।
ਭੈਣ ਨੂੰ ਨਕਲੀ ਮੈਂ ਬਣਦੇ ਆ ਕਿਤੇ ਹੈ।
ਨਕਲੀ ਆ, ਨਕਲੀ ਆ, ਜਾਲੀ ਆ, ਜਾਲੀ
ਲੈ
ਚੱਲ ਕੋ ਹੋਰ ਯਾਰ ਇਹਦੇ
ਆ, ਜਾਲੀ ਆ।
ਇਹਨੂੰ ਦੇ ਦਿੰਨੇ ਆ। ਲੈ ਫੜ ਤੂੰ ਲੈ ਲੈ।
ਦੇਖਾਂ
ਕਿਉਂ
ਦੇਖਾਂ ਆਪੇ ਨਕਲੀ ਵੇਖਾਂ।
ਨਹੀਂ ਨਕਲੀ ਆ? ਕੋਈ ਗੱਲ ਨਹੀਂ, ਇਹ ਚਲਾਇਆ ਉਹਨੇ ਨਕਲੀ। ਕੀ ਲੈ ਕੇ ਆਉਣ ਦੱਸੀ ਕਰਾਂ ਪੋਟ।
ਚਿੱਲੀ ਫਿਰ ਤਾਂ ਨਹੀਂ ਪਾਉਣੀ।
ਹਾਂ ਬਸ ਸ਼ਿਮਲਾ ਮਿਰਚਾਂ ਹੋਰ
ਸ਼ਿਮਲਾ ਦਸ ਰੁਪਏ ਦਾ ਮਿਲਦਾ ਪੂਰਾ ਪੈਕਟ, ਫਿਰ ਪਿਆ ਰਹਿੰਦਾ, ਉਹ ਫਿਰ ਖ- ਖਰਾਬ ਹੋ ਜਾਂਦਾ।
ਮੈਂ ਚੰਗਾ।
ਕੀ ਕੀ ਹੋ ਗਿਆ?
Chilli Paneer ਬਣਾਉਣਾ, ਉਹ ਸ਼ਿਮਲਾ ਮਿਰਚ ਹੈ ਨਹੀਂ, ਉਹ ਲੈ ਕੇ ਆਉਣਾ।
ਆਹੋ,
ਇੰਦਰਾ ਸਾਰੇ ਬਾਲ ਬਾਲ ਉੱਤੇ ਸੁੱਟ ਉਹ ਕਿੱਥੇ ਗਿਆ?
ਇਹ ਇੰਦੇ ਤੇਰੇ ਵਾਲ ਨੇ ਇਹਨੇ ਟੁੱਟਦੇ
ਪਤਾ ਨਹੀਂ ਯਾਰ ਕਾਹਤੋਂ ਝਾੜਦੇ ਆ ਮੇਰੇ ਵਾਲ।
ਚੱਲ ਕੋਈ ਗੱਲ
ਤੇਲ ਹੀ ਨਹੀਂ ਲਾਉਂਦੀ, ਨਾ ਮੰਮੀ ਲਾਉਂਦੀ ਆ, ਨਾ ਸੁਮਨ ਲਾਉਂਦੀ ਆ। ਕਹਿ
ਮੰਮੀ ਦੇ ਲਾਲੇ ਕਹਿੰਦੇ ਬੈਠਾ ਮਾਰ ਕੇ ਤੇ ਫੇਰ ਪੁੱਠਾ ਕਰ ਦੂੰ। ਕਦੇ ਕਿਹਾ
ਆ ਦੇਖਿਆ, ਆ ਆਹੀ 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 ਜਵਾਨ ਆ ਨਾ, ਇਹੀ ਜਵਾਨ ਨੇ ਛਿੱਤਰ ਪਾਉਂਦੀ ਆ।
ਹਾਂ ਹਾਂ
ਰੀਤਾ, ਕਦੇ ਕਿਹਾ ਤੇਰੇ ਮਗਰ ਮਗਰ ਭਾਵੇਂ ਤੇਲ ਲੈ ਕੇ ਤੁਰੀ ਫਿਰਾਂ।
ਉਹਦੇ
ਫਿਰ ਉਹ ਨਹੀਂ ਮੈਂ ਕਹਿੰਦੀ ਨਹੀਂ।
ਹਾਂ,
ਹਾਂ ਸਹੀ ਗੱਲ ਆ।
ਤੇਰੇ ਮਗਰ ਮਗਰ ਭਾਵੇਂ ਤੇਲ ਲਈ ਫਿਰਾਂ।
ਹੂੰ
ਬੇਸ਼ਰਮ ਕਿਸੇ ਥਾਂ ਦਾ।
ਚਲੋ
ਨਾ
ਵਾਹ, ਕਦੇ ਤੇਲ ਲਾਇਆ ਮੇਰੇ ਤੂੰ ਸਿਰ ਨੂੰ?
ਨਾ ਨਾ, ਤਾਂ ਹੀ ਮੈਂ ਇੱਥੇ ਮਗਰ ਮਗਰ ਨਹੀਂ ਲੈ ਕੇ ਤੇਲ ਫਿਰਾ ਜਾਂਦਾ।
ਹਾਂ ਲੈ, ਉਹ ਨਹੀਂ ਲੋੜ ਪੈਂਦੀ ਆਪਾਂ।
ਗੱਲ ਫੜ, ਉਹ ਫੜ ਲਾ।
ਓਏ ਆਪਣੇ ਕੋਲ ਤਾਂ ਹੈਗੇ ਆ, ਤੂੰ ਲੈਣੇ ਆ?
ਹਾਂ,
ਇਹਦਾ ਨਕ
ਇਹ ਚੱਲ, ਇਹਨਾਂ ਨਕਲੀ ਆ।
ਇਹ ਤਾਂ ਚੱਲਣਾ ਹੀ ਨਹੀਂ ਯਾਰ, ਨਕਲੀ ਨੋਟ ਆ।
ਚੱਲ ਚਲਾ।
ਕਿਉਂ ਮੈਂ ਡੈਡੀ ਨੂੰ ਦੇ ਦੇਣੇ ਆ, ਹੈਗੇ ਆਪਣੇ ਕੋਲੇ।
ਮੈਂ ਤਾਂ ਭਰ ਦੇ ਯਾਰ।
ਉਹ ਆਪਣੇ ਕੋਲੇ ਮੈਂ ਕੱਢ ਲਏ ਪੰਜਾਹ ਰੁਪਏ ਮੰਮੀ ਦੇ।
ਦੋ ਮਿੰਟ, ਦੋ ਮਿੰਟ।
ਲਓ ਜੀ, ਇਹ ਗੰਢੇ ਲੰਮੇ ਹੀ ਕੱਟਣੇ ਆ?
ਲੰਬੇ ਨਹੀਂ ਕੱਟਣੇ।
ਹਾਂ ਛਿੱਲਣੇ ਹੀ ਆ ਉੱਤੋਂ ਗੰਢ।
ਇਕੱਠੇ ਨੂੰ ਅਹ, ਗੰਢੇ ਨੂੰ ਉਹ ਛਿੱਲ ਕੇ ਉਹਦੇ ਇਦਾਂ ਚਾਰ ਹਿੱਸੇ ਕਰਕੇ ਬਸ ਇਦਾਂ ਫਾੜੀਆਂ ਜਿਹੀਆਂ ਲਾ ਲੈਣੀਆਂ, ਆਈ ਸ਼ਿਮਲਾ ਦੀਆਂ ਫਾੜੀਆਂ ਫਾੜੀਆਂ ਬਣਾਉਣੀਆਂ।
ਹੂੰ ਚੱਲ ਡੈਡੀ ਵੀ ਆ ਗਿਆ ਟਾਈਮ ਤੇ।
ਹੋਰ ਜਿਹੜਾ ਕਹਿੰਦਾ ਕੀ ਬਣਾਇਆ
ਡੈਡੀ ਡੈਡੀ ਬਾਹਲਾ ਸ਼ੌਕੀਨ ਆ ਪਨੀਰ। ਬਾਵਾ ਪਾਲੀ ਹੁਣ ਪਨੀਰ ਜਿਹਾ ਬਾਅਦ ਚੋਂ ਖਰਾਬ ਹੀ ਹੋ ਜਾਣਾ। ਨਹੀਂ ਟੈਂ ਟੈਂ
ਮਾੜਾ ਮੈਂ ਨਾਲ ਤੇਲ ਦਾ ਥੋੜਾ ਫਰਾਈ ਪੈਨ ਲਿਆ ਅੰਦਰ ਬਾਹਰੋਂ।
ਫਰਾਈ ਪੈਨ ਲਿਆਉਣਾ। ਘਰ ਦਾ ਪਨੀਰ ਕਰ ਦੇਣਾ ਲੀਰੋ ਲੀਰ।
ਮੈਂ ਕਹਾਂ ਉਹਨਾਂ ਨੂੰ ਟੱਕ ਨਾ ਮਾਰੋ, ਲਿਆ ਦੋ ਮੈਨੂੰ ਮਾੜਾ ਜਿਹਾ।
ਲਓ ਜੀ ਲਓ ਲਓ ਲਓ, ਜਿਵੇਂ ਤੁਸੀਂ ਕਹੋ ਜਿਵੇਂ ਤੁਸੀਂ। ਓਕੇ ਗੜੋ ਕੇ ਦੇਖਣਾ ਇੱਕ ਵਾਰੀ। ਨਹੀਂ ਰੀਜਨਲ ਨਹੀਂ ਤੁਹਾਡੇ ਪਿੰਡ ਦਾ ਪਨੀਰ।
ਸਾਡੇ ਤਾਂ ਪਨੀਰ 'ਚ ਚਮਚਾ ਖੜ ਜਾਂਦਾ।
ਇਹ 'ਚ ਹੀ ਤਲ ਲੈਂਦੀ ਆ ਮੈਂ ਕਿਹਾ, ਦੂਜੇ ਪਤਾ ਕੀ ਆ, ਜਦੋਂ ਚੀਜ਼ ਫਰਾਈ ਕਰਦੇ ਸਾਰਾ ਖਰਾਬ ਹੋ ਜਾਂਦਾ ਫਰਾਈ ਕਰਤਾ ਵੱਢ ਕੇ ਸਾਰਾ ਪਨੀਰ ਖਰਾਬ ਕਰਤਾ ਵੱਢ ਕੇ।
ਹੂੰ ਹੂੰ ਤੇ ਹੁਣ ਵੀ ਤਾਂ ਵੱਢਣਾ ਹੀ ਆ।
ਮੈਂ ਆਪਦੇ ਹਿਸਾਬ ਨਾਲ ਵੱਢਣਾ ਸੀਗਾ।
ਲੈ ਤੈਨੂੰ ਦੇਖ ਲੈਨੇ ਗੁਣੀਆਂ 'ਚ ਕੱਟਦੀ ਨੂੰ, ਮਿਸਤਰੀਆਂ ਦੀ ਕੁੜੀ ਨੂੰ। ਲੈ ਲੈ
ਉਹ ਕੀ ਹੁੰਦਾ?
ਡੈਡੀ ਨੂੰ ਪੁੱਛ ਕੇ ਆਈ ਪਿੰਡ ਜਾ ਕੇ
ਹਮ।
ਵੀ ਗੁਣੀਆਂ ਕੀ ਹੁੰਦਾ।
ਫੇਰ ਵੀ
ਸਾਢੇ ਤਿੰਨ ਹੋ ਗਏ, ਭੁੱਖ ਲੱਗੀ ਐ ਤੇ ਜਾਣਾ ਵੀ ਐ।
ਚਲੇ ਜਾਇਓ। ਲੈ, ਹੈਂ?
ਫਲੈਟ ਹੈਗੀ ਐ ਰਾਤ ਦੇ ਬਾਰਾਂ ਵਜੇ ਦੀ।
ਉਹ ਤਾਂ ਬਹੁਤ ਟਾਈਮ ਆ।
ਬਹੁਤ ਟਾਈਮ ਕਿੱਥੇ ਆ, ਰਾਹ 'ਚ ਵੀ ਲੱਗਣੇ ਆ ਛੇ ਸੱਤ ਘੰਟੇ।
ਹਮ ਉਹ ਜਿਹੜਾ ਨਵਾਂ ਪੁਲ ਬਣਿਆ ਉੱਧਰ ਦੀ ਆਏ, ਚਾਰ ਘੰਟੇ ਦੀ ਬਾਟ ਆ ਦਿੱਲੀ ਦੀ।
ਹੂੰ ਕੀ ਲਓ ਜੀ, ਮਸਾਲਾ ਹੋਣ ਲੱਗਿਆ ਹੁਣ ਰੈਡੀ ਪਨੀਰ ਵਾਲਾ। ਬੇਸਣ ਨਹੀਂ ਹੋਇਆ ਵੀ, ਉਹ ਬੇਸਣ ਐ ਨਹੀਂ, ਉਹ ਖਰਾਬ ਸੀਗਾ
ਪਿਆ ਸੀ ਮਾੜਾ ਜਿਹਾ।
ਤੇ ਫੇਰ ਐਵੇਂ ਭਜਾਇਆ ਮੈਨੂੰ। ਬਹੁਤ ਬਹੁਤ ਖਰਾਬ ਆ ਜਿੱਦਾਂ, ਬਾਹਲੀ ਖਰਾਬ ਆ।
ਮੈਂ ਦੇਗੀ ਮਿਰਚ ਪਾਉਣੀ ਸੀ, ਲਾਲ ਮਿਰਚ ਪਾਈ। ਮੈਦਾ ਤੇ ਦੇਗੀ ਮਿਰਚ ਪਾਉਣੀ ਆ।
ਨੂਣ
ਲੂਣ ਵੀ ਹਲਕਾ ਜਿਹਾ ਲੂਣ ਪਾਉਣਾ, ਬਾਹਲਾ ਨਹੀਂ ਪਾਉਣਾ।
ਉਹ ਦੇਗੀ ਨਾ ਬਾਹਲੀ ਕਰਦੀ।
ਓਏ, ਇਹ ਕਿਹੜਾ ਕੌੜੀ ਹੁੰਦੀ ਹੈ ਦੇਗੀ? ਇਹਦਾ ਕਲਰ ਵਾਸਤੇ ਹੁੰਦੀ ਆ, ਥੋੜਾ ਕਲਰ ਆ ਜਾਂਦਾ।
ਚਲੋ
ਨਹੀਂ, ਪਨੀਰ ਵਾਈਟ ਵਾਈਟ ਜਿਹਾ ਹੋ ਰਹਿ ਜਾਂਦਾ ਫਿਰ।
ਠੀਕ ਆ ਜੀ। ਲਓ ਜੀ, ਮਸਾਲਾ ਮਸੂਲਾ ਲੱਗ ਗਿਆ ਪਨੀਰ ਨੂੰ।
ਆਈ ਨਹੀਂ ਸਮੈਲ ਹੁੰਦੀ ਮੈਂ ਕੌਂਚੇ ਵਾਲੇ ਭਾਈ ਕੋਲ ਆਉਂਦੀ ਆ। ਉਹ ਪਤਾ ਕਾਹਤੋਂ ਆਈ ਆ?
ਹਾਂ ਹਾਂ
ਉਹ ਮੈਂ ਪੱਖਾ ਛੱਡ ਲਿਆ, ਉਹ ਗੈਸ ਨੇ ਪਟਾਕਾ ਮਾਰਿਆ ਤਾਂ ਗੈਸ। ਇੱਕ ਪਾ ਕੇ ਦੇਖਾਂ ਪਹਿਲਾਂ, ਇੱਕ ਮਿੰਟ।
ਦੇਖ
ਬਣ ਗਿਆ, ਬਣ ਗਿਆ ਜੀ, ਬਣ ਗਿਆ।
ਬਣ ਗਿਆ।
ਮੈਦਾ ਲਾਉਣ ਦਾ ਇਹੀ ਪਰਪਸ ਹੁੰਦਾ। ਫਿਰ ਆਹ ਦੇਖੋ, ਨਹੀਂ ਪਨੀਰ ਐ ਚਿਪਕਦਾ ਰਹਿੰਦਾ ਨਾ ਥੱਲੇ ਕੜਾਹੀ ਨੂੰ ਚਿਪਕ ਜਾਂਦਾ ਜਦੋਂ ਆਪਾਂ ਫਰਾਈ ਕਰਦੇ ਆ, ਜੁੜ ਜਾਂਦਾ।
ਹਾਂ,
ਇਹਦੇ ਨਾਲ ਇਹ ਜੁੜਦਾ ਨਹੀਂ ਰਹਿੰਦਾ ਨਾ ਉੱਪਰ ਉੱਪਰ।
ਮੈਦਾ ਲਾਉਣਾ ਹਨਾ।
ਮੈਦਾ ਲਾਉਣ ਦਾ, ਹਾਂ, ਇਹ ਆਹ ਦੇ ਕੋਟਿੰਗ ਹੋ ਗਈ ਇਹਦੀ।
ਹੂੰ ਆਓ,
ਤੇ ਜੇ ਐਂ ਸਿੱਧਾ ਪਨੀਰ ਸੱਟਦੇ ਆ, ਜਦੋਂ ਜੰਮਿਆ ਸੀ ਨਾ, ਇੱਕ ਬਲੌਗ ਮੈਂ ਦੇਖਿਆ ਸੀ ਵਿਆਹ ਤੋਂ ਪਹਿਲਾਂ,
ਮੈਂ ਤਾਂ ਹੈਪੀ ਬਰਥਡੇ ਬਣਾਇਆ ਸੀ।
ਸਿੱਧਾ ਹੀ ਪਨੀਰ ਮਾਰਿਆ ਤੁਸੀਂ ਤਾਂ ਚੱਕ ਕੇ।
ਹੋਰ ਸਾਨੂੰ ਫਿਰ ਪਤਾ ਨਹੀਂ ਸੀ ਵੀ ਐਂ ਵੀ ਆਹ ਸਿਸਟਮ ਵੀ ਹੁੰਦਾ। ਅਸੀਂ ਤਾਂ ਪਨੀਰ ਕੱਟਿਆ, ਕੱਟ ਕੇ ਉਹ ਕਹਿੰਦੀ ਲਾ ਦੇ ਤੜਕਾ। ਮੈਂ ਕਿਹਾ ਚਲੋ।
ਕੋਟਿੰਗ ਕਰ ਲਵੇ, ਫਿਰ ਚਿਪਕਦਾ ਨਹੀਂ ਥੱਲੇ।
ਤੇਲ ਜਮਾ ਲਾਲ ਲਾਲ ਕਰ ਦੇਣਾ ਇਹ ਹੁਣ ਦੇਖੀ।
ਉਹ ਦੇਗੀ ਮਿਰਚ ਪਾਈ ਹੋਈ ਹੈ ਤਾਂ ਕਰਕੇ, ਤਾਂ ਹੀ ਨਹੀਂ ਮੈਂ ਨਵ- ਦੂਜੀ ਕੜਾਹੀ ਕੱਢੀ, ਉਹ ਨਵੇਂ ਵਾਲੀਆਂ ਨਾ ਖਰਾਬ ਹੋ ਜਾਂਦੀਆਂ ਸਾਰੀਆਂ ਮੁੜ ਕੇ।
ਹੂੰ
ਆ ਮੈਂ ਉਹਦੇ ਵਾਸਤੇ ਹੀ ਰੱਖੀ ਹੋਈ ਆ, ਮੰਮੀ ਮੱਖਣੀ ਜੀ ਇਹ ਚ ਗਰਮ ਕਰਦੀ ਹੁੰਦੀ ਆ ਤਾਂ ਹੀ ਉਹ ਸਾਰੇ ਭਾਂਡੇ।
ਪੱਖੀ ਲਵਾਈਏ ਇੱਥੇ ਕਿ ਲਵਾਈਏ ਯਾਰ,
ਨਹੀਂ, ਉਹ ਜਦੋਂ ਹੁਣ ਆਪਾਂ ਰਸੋਈ ਦਾ ਕੰਮ ਕਰਾਇਆ ਉਹੀ ਲੱਗ ਜਾਣੀ ਆ।
ਉਹ ਡੰਗ ਸਾਰੂ ਤਾਂ ਲਵਾ ਲਈਏ ਇੱਥੇ, ਮੁੜ ਕੋ ਮੁੜ ਕੇ ਹੋ ਜਾਂਦੇ ਆ।
ਵਾਹ, ਹੁਣ ਤਾਂ ਸਿਆਲ ਆ ਜਾਣਾ।
ਪਰ ਹਾਂ, ਦਿਨ ਤਾਂ ਵੀਹ ਰਹਿ ਗਏ। ਹੂੰ ਨਾ ਯਾਰ, ਕਿਹਦੇ ਚ ਤੜਕਾ ਲਾਉਣਾ?
ਲੱਗਿਆ ਥੱਲੇ ਲਿਆ ਹੋਰ, ਮੈਂ ਕਿਹਾ ਛੇਤੀ ਬਣ ਜੂ।
ਚੱਲਿਆ ਪਾ, ਮੈਂ ਲਾਉਣਾ ਤੜਕਾ। ਫੇਰ ਕਹਾਂਗੀ ਨਾਲ ਨਹੀਂ ਕਰਾਇਆ ਕੁਛ। ਤਾਨੇ ਵੀ ਫਿਰ ਜਨਾਨੀਆਂ ਮਿੰਟ ਚ ਹੀ ਸੁਣਾ ਦਿੰਦੀਆਂ ਨਾ।
ਬਾਹਲੇ ਖਰਾਬ ਆ, ਕਰਾਇਆ ਵੀ ਕੁਛ ਨਹੀਂ।
ਕਿਉਂ ਨਹੀਂ ਕਰਾਇਆ? ਪਨੀਰ ਤੇਰਾ ਮੈਂ ਲਿਆ ਕੇ ਦਿੱਤਾ, ਸ਼ਿਮਲਾ ਮਿਰਚਾਂ ਮੈਂ ਲਿਆਂਦੀਆਂ।
ਅੱਛਾ,
ਹਾਂ, ਜਿੰਜਰ ਪੇਸਟ,
ਚੱਲ ਗਈ ਥੋੜਾ ਜਿਹਾ ਕਰਨ ਦਾ। ਇਹ ਦੂਜਾ ਵਾ ਮੁੱਲ ਵਾਲਾ
ਜਿੰਜਰ ਪੇਸਟ। ਚਲੋ ਜੀ, ਕੱਲੇ ਜਿੰਜਰ ਪੇਸਟ ਨਾਲ ਹੀ ਸਰ ਜਾਣਾ।
ਜਿੰਜਰ ਗਾਰਲਿਕ। ਜੇ ਮਤਲਬ ਇਹ ਤਾਂ ਚਲੋ ਅੱਜ ਕਾਹਲੀ ਕਰਕੇ ਸੀ, ਨਹੀਂ ਤਾਂ ਅਦਰਕ ਤੇ ਲਸਣ ਦਾ ਪੇਸਟ ਬਣਾ ਲੈਣਾ, ਸਵਾਦ ਬਹੁਤ ਲੱਗਦਾ।
ਓਕੇ ਓਕੇ,
ਕਿੰਨਾ ਕੁ ਫਰਾਈ ਕਰਨਾ ਗੋਲਡਨ ਜਿਹਾ। ਉਹ ਮੇਰੇ ਤੋਂ ਥੋੜਾ ਜਿਹਾ ਜ਼ਿਆਦਾ ਹੋ ਗਿਆ। ਇੱਕ ਪੀਸ ਖਾ ਕੇ ਦੇਖਿਓ ਤੇ ਮਿਰਚ ਤਾਂ ਬੜੀ ਮਿਰਚ ਜੀ ਤਾਂ ਨਹੀਂ ਲੱਗ ਰਹੀ? ਠੀਕ ਆ,
ਠੀਕ ਆ। ਲਓ ਜੀ, ਪਨੀਰ ਗਿਆ ਤਲਿਆ ਤੇ ਹੁਣ ਫੋਕਸ ਆ ਕਹਿੰਦੇ ਆਪਣਾ ਸਾਰਾ ਤੜਕੇ ਦੇ ਉੱਤੇ।
ਕੈਚ ਕਰੇ ਆਏ।
ਕਿਰਚ ਕਿਰਚ ਕਰੇ, ਦਿਖਾ ਕਿਵੇਂ ਕਰੇ।
ਹਾਂ, ਆ ਦੇ ਕੜਛ ਆ ਦੇਖੋ, ਜਿਵੇਂ ਆਹ ਵਾ ਹਨਾ ਪੀਸ ਜਿਹਾ ਇੱਧਰ ਆ ਜਾ, ਆ ਗਿਆ ਵਾਲਾ ਆ ਪ੍ਰੈਸ਼ਰ ਪਾਇਆ ਦੇ, ਟੁੱਟ ਗਿਆ ਨਾ।
ਹਾਂ ਹੂੰ ਓਕੇ, ਠੀਕ ਹੈ ਜੀ। ਪੰਜ ਤਰ੍ਹਾਂ ਦੀਆਂ ਚਟਣੀਆਂ,
ਉਹ ਸੈਚਵਨ ਸੌਸ ਖੋਲਿਓ,
ਸੋਇਆ, ਗ੍ਰੀਨ, ਰੈੱਡ,
ਸੈਚਵਨ ਸੌਸ ਵੀ ਖੋਲਿਓ,
ਆ ਕਿਹੜੀ ਆ? ਸੈਚਵਨ,
ਸੈਚਵਨ ਸੌਸ,
ਸੈਜਵਨ ਸੌਸ ਤੇ ਇੱਧਰ ਲਾਲ ਸੌਸ। ਇਹ ਚ ਵੀ ਮਸਾਲੇ ਪਾਉਣੇ ਆ।
ਨੂਨ,
ਇਹ ਤਾਂ ਉਹੀ ਤੜਕੇ ਵਾਲੇ ਜਿਹੜੇ ਆਪਾਂ ਆਮ ਘਰਾਂ 'ਚ ਵਰਤਦੇ ਆ, ਉਹੀ ਆ ਸਾਰਾ ਸਿਸਟਮ। ਨੂਣ, ਮਿਰਚ, ਮਸਾਲਾ, ਹਲਦੀ।
ਹਲਕਾ ਜਿਹਾ ਗਰਮ ਮਸਾਲਾ, ਬਸ।
ਚਲੋ, ਇਹ ਤੋਂ ਬਾਅਦ ਸੌਸ ਆ ਜਾਣੀ ਹੈ, red chilli, green chilli, soya sauce, ਹੁਣ ਸਾਰੀਆਂ ਵਿੱਚ ਪਾ ਦਾਂਗੇ ਆਪਾਂ। ਹਾਂ, ਕਿਹੜੀ ਆ ਕਾਲੀ ਜੀ?
ਸੋਇਆ ਸੌਸ
ਬਾਹਲੀ ਨਾ ਪਾਈ ਕਰੇ।
ਇਹ ਤੋਂ ਤਾਂ ਚਲੋ ਜੀ।
ਆਹ ਕੱਲੀਆਂ ਮਿਰਚਾਂ ਵਾਲੀ ਆ।
ਨਹੀਂ ਨਹੀਂ, ਸਾਰਾ ਗੰਢਾ, ਲਸਣ, ਅਦਰਕ ਸਾਰੀਆਂ ਮਿਕਸ ਹੁੰਦੀ ਆ, ਖੱਟੀ ਮਿੱਠੀ ਹੁੰਦੀ ਆ ਇਹ।
ਹਾਂ, ਅੱਛਾ, ਇਹ ਮਿਕਸ ਹੁੰਦੀ ਆ। ਲਾਲ ਮਿਰਚ ਨਹੀਂ ਪਾਉਣੀ ਆ? ਸੱਚ, ਲਾਲ ਸੌਸ,
ਆ ਤੂੰ ਆ ਟੋਮੈਟੋ,
ਟੋਮੈਟੋ। ਵਾਹ, ਚੰਗੀ ਤਰ੍ਹਾਂ ਹਿਲਾ ਦੇਣਾ। ਮੈਨੂੰ ਐ ਲਾ, ਇਹਨੂੰ ਕਿੰਨਾ ਟਾਈਮ ਐ ਰੱਖਣਾ?
ਆਹ ਸੋਇਆ ਸੌਸ ਦੀ ਸ਼ੀਸ਼ੀ ਪਈ ਆ, ਇੱਕ ਉਹ ਪਈ ਆ ਨਾ।
ਹਾਂ, ਤੇ ਤੈਨੂੰ ਪਤਾ ਨਹੀਂ, ਸਭ ਕੁਝ ਪਿਆ ਆਪਣੇ ਕੋਲੇ।
ਹਲਕਾ ਜਿਹਾ ਸਿਰਕਾ ਪਾਉਣਾ। ਪੱਕ ਗਈਆਂ ਸੌਸਾਂ ਦੇ, ਬਸ ਠੀਕ ਆ।
ਹੂੰ ਉਹ ਆ ਥੋੜਾ ਜਿਹਾ, ਅੱਧਾ ਕਿਲੋ ਪਾਣੀ ਪਾ ਦਾ ਕਿ ਨਹੀਂ?
ਪਾਣੀ ਪਾ ਦਈਏ ਥੋੜਾ ਜਿਹਾ।
ਥੋੜਾ ਜਿਹਾ।
ਨਹੀਂ, ਮੈਂ ਤਾਂ ਉਹ ਹੀ ਲੱਗਦਾ ਸੀ ਗਲਾਸ ਪੌਣਾ ਕੁ ਗਲਾਸ ਪਾਉਣਾ। ਜਿਹਦੀ ਮਰਜ਼ੀ ਆਪਦੀ ਆਪਦੀ ਹੁੰਦੀ ਆ, ਜਿਹਨੇ ਅਰਾਰੋਟ ਪਾਉਣਾ ਪਾ ਸਕਦਾ, ਨਹੀਂ ਪਾਉਣਾ ਰਹਿਣ ਦੋ।
ਹੂੰ ਜਿਹਨੇ ਨਹੀਂ ਪਾਉਣਾ ਨਾ ਪਾਵੇ, ਹਰੇਕ ਦੀ ਆਪੋ ਆਪਣੀ ਹੁੰਦੀ ਹੈ।
ਹਾਂ, ਸਭ ਦੀ ਆਪੋ ਆਪਣੀ ਹੁੰਦੀ, ਕਿਉਂਕਿ ਕਈਆਂ ਨੂੰ ਹੁੰਦਾ ਵੀ ਇਹ ਸਿਹਤ ਲਈ ਮਾੜਾ, ਨਾੜੀਆਂ 'ਚ ਜਾਂਦਾ।
ਹੂੰ
ਸੋ ਮਰਜ਼ੀ ਹੁੰਦੀ ਆਪਦੀ ਆਪਦੀ। ਨਹੀਂ ਪਾਉਣਾ, ਆਹ ਪਾਣੀ ਘੱਟ ਪਾ ਕੇ ਫਿਰ ਤੁਸੀਂ ਉੱਦਾਂ ਹੀ ਪਨੀਰ ਸੁੱਟ ਲਓ, ਪਰ ਮੈਂ ਤਾਂ ਪਾਉਣੀ ਹੁੰਦੀ ਆ।
ਹੂੰ
ਆ ਦੇ ਹੋ ਗਿਆ ਨਾ ਗਾੜਾ ਥਿੱਕ
ਅਰਾਰੋਟ ਨਾਲ ਗਾੜਾ ਹੋ ਜਾਂਦਾ।
ਗਾੜਾ ਹੋ ਗਿਆ। ਉਹਦੇ ਵਾਂਗੂ ਬਣੀ ਅੱਜ ਇਹ ਮਨਚੂਰੀਅਨ।
ਕੀ ਲਿਆਂਦੀ?
ਬਸ ਇੰਨਾ ਕੰਮ ਆ।
ਅੱਛਾ, ਬਸ ਹੁਣ ਪਨੀਰ ਸੱਟ ਦੇਣਾ ਹੈ।
ਹਮ। ਪਹਿਲਾਂ ਇੰਨਾ ਕੁ ਪਾਵਾਂ, ਫਿਰ ਮੈਂ ਇੰਨੇ ਦੀ ਸਬਜ਼ੀ ਬਣਾ ਲੂੰ ਜੇ ਵੱਧ ਗਿਆ।
ਚਲੋ ਲੈ, ਬੋਲੀ ਵੀ ਲਾਲਚਣ ਜੀ ਆ, ਜਿਹੜੀ ਚੀਜ਼ ਨੂੰ ਜਿਹੜੀ ਚੀਜ਼ ਬਣਾਈ ਆ ਉਵੇਂ ਦੇ ਸਾਨੂੰ ਬਣਾ ਕੇ।
ਉਹ ਫਿਰ ਸ਼ਿਮਲਾ ਮਿਰਚਾਂ ਵਗੈਰਾ ਘੱਟ ਜਾਣੀਆਂ।
ਕੁਛ ਨਹੀਂ ਘਟਦਾ।
ਚਲੋ
ਚਲ ਪਾ ਦਿੰਨੀ ਆ, ਪਾਈ ਦਿੰਨੀ ਆ ਸਾਰੇ।
ਚਲੋ ਜੀ, ਹੁਣ ਬਣੀ ਆ ਨਾ ਗੱਲ, ਐਵੇਂ ਅੱਧੀਆਂ ਹੀ ਰੱਖ ਲਈਆਂ ਸੀ।
ਮੈਂ ਕਿਹਾ ਸਬਜ਼ੀ ਬਣਾ ਲੂੰ ਜੇ ਵਧ ਗਿਆ, ਵਧ ਹੀ ਗਿਆ ਵੈਸੇ।
ਉਹ ਨਹੀਂ ਹੁੰਦਾ, ਖਾਣ ਵਾਲੇ ਹੈਗੇ ਆ ਬੰਦੇ। ਬਸ ਰੈਡੀ, Chilli Paneer ਰੈਡੀ।
ਹੂੰ
ਆ ਜਾਓ ਵੀ ਛਕੀਏ। ਤੇ ਬਹੁਤ ਹੀ ਸੌਖਾ ਜਿਹਾ ਬਣਾਉਣ ਦਾ ਤਰੀਕਾ ਹੈ, ਤੁਸੀਂ ਸਾਰਾ ਦੇਖ ਹੀ ਲਿਆ।
ਹੂੰ ਮਾੜਾ ਲੂਣ ਮਿਰਚ ਦੇਖੀ।
ਵੀਹਾਂ ਕੁ ਮਿੰਟਾਂ 'ਚ ਤਿਆਰ ਹੋ ਜਾਂਦਾ ਹੈ ਸਾਰਾ ਤੜਕਾ ਤੁੜਕਾ ਲਾ ਕੇ।
ਗੱਡੀ ਆ ਕੇ ਖੜ ਗਈ।
ਗੱਡੀ ਖੜ ਗਈ ਆ ਕੇ? ਆ ਜਾ ਇੱਧਰ ਵੀ ਪਨੀਰ ਬਣਾ ਲਿਆ।
ਤੁਸੀਂ ਤਾਂ ਹਜੇ ਤਿਆਰ ਨਹੀਂ ਹੋਇਆ।
ਮੈਂ ਪਨੀਰ ਤਿਆਰ ਕਰਕੇ ਅੜਿਆ, ਭੁੱਖ ਲੱਗੀ ਆ, ਫਿਰ ਰਾਹ 'ਚ ਥੋੜੋ। ਚੱਲ ਮੰਮੀ, ਬਾਇਆ ਕਰਾਂ ਅੰਦਰ ਪਾ ਕੇ ਆ ਗਿਆ ਪਨੀਰ ਤੈਨੂੰ।
ਹਾਂ, ਕੀ ਹੋ ਗਿਆ?
ਪਰ ਸੱਚ ਤੈਨੂੰ ਤਾਂ ਦੇਣਾ ਨਹੀਂ ਸੀਗਾ, ਮੈਂ
ਕਿਉਂ
ਨਾ, ਮੈਂ ਨਹੀਂ ਲੈਣਾ,
ਪੰਜਾਹ ਰੁਪਏ ਤਾਂ ਦਿੱਤੇ ਨਹੀਂ ਮੈਨੂੰ।
ਨਹੀਂ
ਮੈਂ ਨਹੀਂ ਲੈਣਾ, ਖਾ ਲਓ।
ਜਾਣ ਕੇ ਕਰ।
ਨਹੀਂ, ਮੇਰੀ ਬੁੱਗੂ ਨੂੰ, ਮੇਰੀ ਬੁੱਗੂ ਨੂੰ ਦਵਾਂਗੇ, ਦਵਾਂਗੇ ਪਨੀਰ।
ਤਿਆਰ ਖਾ ਲਾ, ਰੋਟੀ ਖਾ ਕੇ ਲਾ ਤਿਆਰ ਹੋ।
ਆ ਗਿਆ, ਮੈਂ ਲੈ ਕੇ ਆ ਗਿਆ ਪਾ। ਬੱਲੇ ਬੱਲੇ, ਆਏ ਹਾਏ ਹਾਏ, ਆਹ ਪਲੇਟਾਂ 'ਚ ਬਹੁਤ ਸੋਹਣਾ ਲੱਗਦਾ ਸਰਵ ਕਰਿਆ ਨੂੰ। ਆਹੋ, ਬੜੀ ਖੁਸ਼ ਹੋ ਕੇ ਖਾਊ। ਮੰਮੀ ਦੇਖੀ ਕੀ ਕਰਦੀ।
ਡੈਡ ਉੱਠਿਓ ਮਾੜਾ, ਮੈਟ ਛੱਡ ਦੋ।
ਚੱਕੋ ਬਈ ਪਨੀਰ ਪਕੌੜਾ।
ਨਹੀਂ, ਮੈਂ ਨਹੀਂ ਲੈਣਾ ਭਾਈ।
ਲੈ ਚੱਕ ਕਿਉਂ?
ਉਹ ਬੱਲੇ ਬੱਲੇ,
ਓਏ ਉੱਠ ਖੜ, ਪੈਸੇ ਨਹੀਂ ਦਿੱਤੇ ਕੋਈ ਗੱਲ ਨਹੀਂ, ਤੈਨੂੰ ਖਵਾਉਣ ਤਾਂ ਖਾਵਣ ਦੇ ਦਾਂਗੇ।
ਉਹ ਬੱਲੇ ਬੱਲੇ।
ਨਹੀਂ ਨਹੀਂ ਨਹੀਂ, ਮੈਂ ਨਹੀਂ ਖਾਣਾ।
ਲੈ ਲਓ ਐ ਵੀ
ਓ ਯਾਰ ਥੋੜਾ ਜਿਹਾ ਲੈ, ਉੱਠ ਉੱਠ।
ਓਹੋ, ਇੰਨਾ ਨਹੀਂ, ਮੈਂ ਤਾਂ ਦੋ ਇੱਕ
ਲੈ
ਉਹ ਜਿੰਨਾ ਖਾਣਾ ਖਾ ਲਾ, ਹੈਗਾ ਡੈਡੀ,
ਚਮਚਾ,
ਲੈ।
ਬਾਅਦ ਚ ਲੈ ਲੈ।
ਇੱਕ ਚਮਚਾ।
ਇੱਥੇ ਹੀ ਰੱਖ ਦੇ ਮੰਮੀ, ਲੈ ਇੱਥੇ ਰੱਖ।
ਨਹੀਂ,
ਓਏ ਖਾ ਲੈਣਾ।
ਤੇਰੀ ਮਾਂ ਨਾ ਇੰਗਲੈਂਡ ਦੇ ਚ, ਇੰਗਲੈਂਡ ਦੀ ਮਾਂ ਨਾ
ਮੈਂ ਨਹੀਂ ਖਾਧਾ ਜਾਣਾ ਦੂਜੇ ਸੁਣੋ
ਹੂੰ ਹੂੰ
ਇੰਡੀਆ ਚ ਐਡੇ ਨੇ ਪਲੇਟਾਂ ਦੋ ਟਨ ਖਾ ਜਾਂਦੀ ਸੀ।
ਇਹ ਖਾ ਲਿਆ, ਹੁਣ ਨਹੀਂ ਖਾਧਾ ਜਾਂਦਾ।
ਇਹਦਾ
ਓ ਯਾਰ ਖਾਦਾ ਜਾਣਾ। ਸਵਾਦ ਬਣਿਆ ਹੈ?
ਹੂੰ ਹੂੰ ਸਵਾਦ ਆ।
ਕਿਉਂ ਡੈਡੀ?
ਚਟਣੀ ਪਾਉਣ ਵਾਲੀ ਹੈ ਵਿੱਚ।
ਚਟਨੀ ਤਾਂ ਬਾਹਲੀ ਪਾਈ ਐ ਵਿੱਚ,
ਹੂੰ
ਸੋਹਣੀ ਬਣੀ ਹੈ ਨਾ।
ਲਿਆ ਕੇ ਦਵਾਂ ਹੋਰ?
ਹੂੰ ਲਾਲ ਦਾ ਕੀਤਾ ਵਾ ਜਿਹੜੀ ਪਾ ਕੇ।
ਹਾਂ ਆ।